ਜੋ ਕਿ ਬਾਣੀ ਤੇ ਬਾਣ ਉਹ ਤੋਂ ਇਲਾਵਾ ਇਹ ਜਿਹੜੇ ਆਦੇ ਨਿਕਲਦੇ ਯਾਰ ਇਹ ਫਰਾਤਨ ਸਾਡੀ ਮਰਿਆਦਾ ਜਿਸ ਮੇਲੇ ਹੁਣ ਥੋੜੇ ਦੌੜਦੇ ਸੀ ਤੇ ਮੈਂ ਦੇਖਦਾ ਸੀ ਮੇਤਾ ਸਾਹਿਬ ਨਾਲ ਗੱਲ ਕਰ ਲਾਂ ਕਰਦਾ ਸੀ ਕਿ 100 120 ਦੀ ਸਪੀਡ ਹੋਊਗੀ ਇਹ ਸਾਰਾ ਕੁਝ ਖਾਲਸਾ ਪੰਥ ਦੀ ਚੌੜੀ ਸਾਫੇ ਕਮਾਲ ਜੁਰਦੋਂ ਦੋਪਿੰਦ ਸਿੰਘ ਪਾਸ਼ਾ ਜੀ ਨੇ ਪਾਇਆ ਮੈਨੂੰ ਮੁਬਾਰਕ ਦਿੰਨਾ ਕਿ ਪ੍ਰਾਤਨ ਮਰਿਆਦਾ ਨੂੰ ਸ਼ਾਮ ਕੇ ਨਹੀਂ ਬੈਠੇ ਉਹਤੇ ਬਹੁਤ ਸ਼ਕਤੀ ਦੇ ਨਾਲ ਪਹਿਰਾ ਵੀ ਦਿੰਦੇ ਆ ਜਿੱਥੇ ਖੰਡੇ ਬਾਟੇ ਦੀ ਪੌਣ ਨਾਲ ਪੰਜ ਪਿਆਰੇ ਸਹਿਬਾਨ ਵੱਖ-ਵੱਖ ਉਸਤਾਨਾਂ ਦੇ ਉੱਤੇ ਜਦੋਂ ਵੀ ਜੋੜ ਮੇਲੇ ਹੁੰਦੇ ਅਮਰ ਸੰਚਾਰ ਵੀ ਹੁੰਦਾ ਉਹਦੇ ਨਾਲ ਦੀ ਨਾਲ ਆ ਜਿਹੜੀਆਂ ਪ੍ਰਾਤਨ ਮਰਿਆਦਾ ਮ ਇਹ ਵੀ ਸਾਰੀਆਂ ਸ਼ਾਮ ਕੇ ਵਿੱਚੇ ਆ ਸੋ ਮੈਂ ਦੇਲਤੀਆਂ ਡੱਗ ਆਈਆਂ ਤੋਂ ਬਧਾਈ ਦੇ ਨਾਮ ਉਹ ਪਿੱਛੇ ਗੁਰੂ ਸਾਹਿਬ ਕਿਰਪਾ ਕਰ ਮੈਂ ਆਪ ਹੀ ਕਿਉਂਕਿ ਉਹ ਸਮੇਂ ਤੋਂ ਇਹਨਾਂ ਦੇ ਪਿੱਛੇ ਵਿਚਰੇ ਹਾਂ ਪਿੱਛੇ ਇਸ ਕਰਕੇ ਵਿਚਰੇ ਹਾਂ ਕਿ ਮੈਨੂੰ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੇ ਮੈਂਬਰ ਦੇ ਤੌਰ ਤੇ ਟਿਕਟ ਮਿਲੀ ਸੀ ਉਹ ਵੀ ਸਤ ਬਾਬਾ ਨਿਹਾਲ ਸਿੰਘ ਹਾਲੀਆਂ ਪਹਿਲਾਂ ਬਾਲਿਆਂ ਦੇ ਪੁੱਟੇ ਜੰਮੇ ਸੋ ਮੈਂ ਬਾਬਾ ਜੀ ਦਾ ਚਾਚੇ ਦੇ ਤੌਰ ਤੇ ਕਿਉਂਕਿ ਬਾਬਾ ਅਰਤਾਰ ਸਿੰਘ ਜੀ ਸਬਰ ਸੰਤੋਖ ਸ਼ੇਧਕ ਦੇ ਨਾਲ ਬਹੁਤ ਸਹਿਜ ਦੇ ਨਾਲ ਸਾਰੀਆਂ ਸੇਵਾਵਾਂ ਕਰਦੇ ਆ ਇਹ ਗੁਰੂ ਸਾਹਿਬ ਦੀ ਕਿਰਪਾ ਦੇ ਬਕਸ਼ੇ ਆ ਬਹੁਤ ਘੱਟ ਸਰੀਰਾਂ ਦੇ ਹਿੱਸੇ ਸੇਵਾ ਆਉਂਦੀ ਆ ਬਾਬਾ ਜੋਗਾ ਸਿੰਘ ਜੀ ਜਿਹੜੇ ਮੈਂ ਸਾਹਮਨਾ ਬਾਬਾ ਗੱਜਰ ਸਿੰਘ ਤੋਂ ਬਾਅਦ ਬਾਬਾ ਗੁਰਦੇਵ ਸਿੰਘ ਜੀ ਨੇ ਬੜਾ ਵੱਡਾ ਹੁੰਦਾ ਕਹਿਣਾ ਤਿਆਗ ਤੇ ਫਿਰ ਸਹਿਜ ਦੇ ਨਾਲ ਜਾ ਮੈਂ ਨਹੀਂ ਦਸਤਾਰ ਜਿਹੜੀ ਬਾਬਾ ਜੋਗਾ ਸਿੰਘ ਜੀ ਦੇ ਫਰਲਾ ਤੇ ਦਸਤਾਰ ਭੇਟ ਕੀਤੀ ਉਹ ਵੀ ਬੜੀ ਵਧੀਆ ਠੰਡੀ ਪਿਆਰੀ ਤੇ ਨਿਆਰੀ ਸਾਡੀ ਸ਼ਖਸੀਅਤ ਆ ਬਾਬਾ ਗੁਰਦੇਵ ਸਿੰਘ ਜੀ ਹਮੇਸ਼ਾ ਹੀ ਬਹੁਤ ਵੱਡਾ ਸਹਿਯੋਗ ਰੱਖਦੇ ਸ਼ੋਮਣੀ ਕਮੇਟੀ ਨਾਲ ਔਰ ਬਾਬਾ ਨਰਿੰਦਰ ਸਿੰਘ ਜੀ ਚੇਚੇ ਤੌਰ ਤੇ ਧੰਨਵਾਦ ਇਹਨਾਂ ਦਾ ਕਰਨਾ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਲੰਗਰ ਦਾ ਪ੍ਰਬੰਧ ਕੀਤਾ ਆ ਮਾਡਰਨ ਯੁੱਗ ਦੇ ਵਿੱਚ ਜਿਹੜੇ ਆਪਾਂ ਬੱਚੇ ਲੋਚਦੇ ਆ ਪੀਤਿਆਂ ਦਾ ਬਰਕਰਾਰਾਂ ਦਾ ਸੋ ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਸਮੂਹੀਆਂ ਜਥੇਬੰਦੀਆਂ ਦਾ ਧੰਨਵਾਦ ਤੇ ਮੈਂ ਕਿਉਂਕਿ ਇਹ ਜਿਹੜਾ ਪੰਥਿਆ ਜਿੱਥੇ ਆਪਾਂ ਬੈਠੇ ਆ ਇਹ ਗੁਰੂ ਸਾਹਿਬ ਦੀ ਏਥੇ ਕਿਰਪਾ ਆ ਪਰ ਜਿੰਨਿਆਂ ਵੀ ਮੇਰੇ ਵੀਰਾਂ ਨੇ ਕੱਟਕਾਂ ਖੇਡ ਰਹੇ ਆ ਜਾਂ ਘੋੜ ਦੌੜ ਦੇ ਵਿੱਚ ਹਿੱਸਾ ਲਿਆ ਉਹਨਾਂ ਨੂੰ 2 ਲੱਖ ਰੁਪਈਆ ਰਾਸ਼ੀ ਜਿਹੜੀ ਆ ਅਨਾਮੀ ਤੌਰ ਦੇ ਉੱਤੇ ਜਿਹੜੀ ਆ ਉਹ ਪਾਪਾ ਜੀ ਨੂੰ ਥੋੜੇ ਦਿਨਾਂ ਦੇ ਭੇਂਟ ਕਰਦੇ ਆਗੇ ਸੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਜੀ ਦਾ ਜਿਨ੍ਹਾਂ ਨੇ ਖੁਸ਼ ਹੋ ਕੇ ਇਹ 2 ਲੱਖ ਰੁਪਏ ਦਾ ਵਿਸ਼ੇਸ਼ ਇਨਾਮ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੀ ਤਰਫੋਂ ਬਖਸ਼ਿਆ